ਪੈਸਾ ਹੱਥਾਂ ਦੀ ਮੈਲ ਹੈ, ਸਿਆਣਿਆਂ ਦੀ ਇਹ ਕਹਾਵਤ ਹੈ। ਪੈਸਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਕਈ ਵਾਰ ਬੰਦਾ ਪੈਸੇ ਦੇ ਲਈ ਕਿਸੇ ਦੀ ਜਾਨ ਵੀ ਲੈ ਲੈਂਦਾ ਹੈ ਜਾਂ ਆਪਣੇ ਪ੍ਰਾਣ ਵੀ ਗਵਾ ਦਿੰਦਾ ਹੈ। ਕਈ ਵਾਰ ਬੰਦਾ ਕਹਿੰਦਾ ਜੀ ਪੈਸਾ ਨਹੀਂ ਜਾਣਾ ਚਾਹੀਦਾ, ਜਿਉਂਦੇ ਰਹੀਏ ਭਾਵੇਂ ਨਾ ਵੀ ਰਹੀਏ। ਪਰ ਸਿਆਣੇ ਕਹਿੰਦੇ ਨੇ ਕਿ ਪੈਸਾ ਹੱਥਾਂ ਦੀ ਮੈਲ ਆ, ਆਉਂਦਾ ਵੀ ਹੈ ਤੇ ਜਾਂਦਾ ਵੀ ਹੈ, ਭਾਈ ਭਾਵ ਟਿਕਦਾ ਨਹੀਂ। ਪਰ ਗੁਰੂ ਦੀ ਬਾਣੀ ਇਹ ਕਹਿੰਦੀ ਹੈ ਕਿ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ ਹੈ ਬੰਦਿਆ, ਇਹ ਕੀਮਤੀ ਹੈ। ਇਸ ਮਾਇਆ ਦੇ ਪਿੱਛੇ ਲੱਗ ਕੇ ਇਸ ਕੀਮਤੀ ਜੀਵਨ ਨੂੰ ਬੇਅਰਥ ਨਾ ਗਵਾ। ਸਤਿਗੁਰੂ ਕਹਿੰਦੇ ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਵਾਰ, ਜਿਉ ਬਨ ਫਲ ਪਾਕੇ ਭੂਏ ਗਿਰੇ, ਬਹੁ ਨਾ ਲਾਗੈ ਡਾਰ। ਮਹਾਰਾਜ ਕਹਿੰਦੇ ਇਹ ਕੀਮਤੀ ਹੈ, ਜਿਤਨਾ ਇੱਕ ਵਾਰ ਫਲ ਆਪਣੀ ਸ਼ਾਖਾ ਨਾਲੋਂ ਟੁੱਟ ਕੇ, ਆਪਣੀ ਟਾਹਣੀ ਨਾਲੋਂ ਟੁੱਟ ਕੇ ਧਰਤੀ ਤੇ ਡਿੱਗ ਜਾਵੇ ਨਾ, ਭਾਵੇਂ ਉਹ ਕੱਚਾ ਟੁੱਟ ਜਾਵੇ ਫਲ, ਭਾਵੇਂ ਪੱਕਾ ਫਲ ਟੁੱਟ ਜਾਵੇ, ਦੁਨੀਆ ਦਾ ਸਿਆਣੇ ਤੋਂ ਸਿਆਣਾ ਮਾਲੀ ਵੀ ਫਿਰ ਉਸ ਟੁੱਟੇ ਹੋਏ ਫਲ ਨੂੰ ਦੁਬਾਰਾ ਉਹਦੀ ਟਾਹਣੀ ਨਾਲ ਨਹੀਂ ਲਾ ਸਕਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਮਨੁੱਖਾ ਜਨਮ ਹੈ, ਜੇ ਇੱਕ ਵਾਰ ਹੱਥੋਂ ਚਲੇ ਗਿਆ ਨਾ, ਮੁੜ ਮੁੜ ਕੇ ਤੈਨੂੰ ਨਹੀਂ ਮਿਲਣਾ। ਐ ਕਿ ਇਸ ਮਾਇਆ ਦੇ ਪਿੱਛੇ ਲੱਗ ਕੇ ਆਪਣੇ ਇਸ ਕੀਮਤੀ ਮਨੁੱਖਾ ਜਨਮ ਨੂੰ ਬੇਅਰਥ ਨਾ ਗਵਾ। ਮਹਾਰਾਜ ਕਹਿੰਦੇ ਮਾਇਆ ਦਾ ਕੀ ਹੈ, ਮਾਇਆ ਅੱਜ ਹੈ ਕੱਲ੍ਹ ਨੂੰ ਨਹੀਂ ਹੋਏਗੀ, ਜਾਂ ਕੱਲ੍ਹ ਨਹੀਂ ਸੀ ਅੱਜ ਹੈ, ਇਹ ਆਉਂਦੀ ਜਾਂਦੀ ਰਹਿੰਦੀ ਹੁੰਦੀ ਹੈ। ਮਾਇਆ ਪਿੱਛੇ ਲੱਗ ਕੇ ਜਾਂ ਮਾਇਆ ਦੇ ਧੰਦਿਆਂ ਵਿੱਚ ਪੈ ਕੇ ਮਨੁੱਖਾ ਜੀਵਨ ਬੇਅਰਥ ਨਹੀਂ ਗਵਾਉਣਾ ਚਾਹੀਦਾ ਸਾਨੂੰ। ਪਰਮਾਤਮਾ ਦੀ ਭਜਨ ਬੰਦਗੀ ਲਈ ਇਹ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਸਫਲ ਕਰਕੇ ਜਾਣਾ ਚਾਹੀਦਾ ਹੈ।